ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗੁਰੂ ਕੇ ਬਾਗ ਘੁੱਕੇ ਵਾਲੀ ਦੀਵਾਨ ਲਗਾ ਕੇ ਬੈਠੇ ਸਨ। ਇੱਕ ਪੰਡਤ ਜੋਸ਼ੀ ਨੇ ਆ ਕੇ ਗੁਰੂ ਜੀ ਦੇ ਅੱਗੇ ਅਰਜ਼ ਕੀਤੀ ਕਿ ਹੇ ਗੁਰੂ ਜੀ, ਮੈਂ ਜੋਤਿਸ਼ ਵਿੱਦਿਆ ਜਾਣਦਾ ਹਾਂ। ਗੁਰੂ ਜੀ ਨੇ ਉਸ ਬ੍ਰਾਹਮਣ ਦੀ ਵਿੱਦਿਆ ਨੂੰ ਦੇਖ ਕੇ ਉਸ ਦਾ ਬਹੁਤ ਆਦਰ ਸਤਿਕਾਰ ਕੀਤਾ ਤੇ ਉਸ ਨੂੰ ਰਹਿਣ ਵਾਸਤੇ ਨਿਵਾਸ ਦਿੱਤਾ। ਇੱਕ ਦਿਨ ਉਹ ਪੰਡਤ ਮਾਤਾ ਜੀ ਦੇ ਦਰਸ਼ਨ ਕਰਨ ਵਾਸਤੇ ਮਹਿਲਾਂ ਵਿੱਚ ਗਿਆ ਤੇ ਜਾ ਕੇ ਉਸਨੇ ਅਰਜ਼ ਕੀਤੀ ਕਿ ਮਾਤਾ ਜੀ, ਮੈਂ ਜੋਤਸ਼ੀ ਹਾਂ। ਮਾਤਾ ਗੁਜਰੀ ਜੀ ਨੇ ਜੋਤਸ਼ੀ ਤੋਂ ਪੁੱਛਿਆ ਕਿ ਹੇ ਪੰਡਤ ਜੀ, ਸਾਡੇ ਬੇਟਾ ਹੋਵੇਗਾ ਕਿ ਨਹੀਂ, ਇਹ ਦੱਸੋ। ਪੰਡਤ ਜੀ ਨੇ ਮਾਤਾ ਜੀ ਦੀ ਗੱਲ ਸੁਣ ਕੇ ਮਾਤਾ ਜੀ ਦਾ ਹੱਥ ਦੇਖਿਆ ਤੇ ਵਿਚਾਰ ਵਿਮਰਸ਼ ਕਰਕੇ ਪੰਡਤ ਨੇ ਹੱਥ ਜੋੜ ਕੇ ਕਿਹਾ ਕਿ ਤੁਹਾਡੇ ਲੇਖ ਵਿੱਚ ਸੰਤਾਨ ਨਹੀਂ ਲਿਖੀ। ਸਾਧ ਸੰਗਤ ਜੀ, ਇਸ ਗੱਲ ਵਿੱਚ ਕਈ ਲੋਕ ਸ਼ੰਕਾ ਕਰਨਗੇ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਗੁਰੂ ਜੀ ਦੇ ਮਹਿਲ ਨੇ ਪੰਡਤ ਨੂੰ ਹੱਥ ਦਿਖਾਇਆ ਹੋਵੇ। ਸਾਧ ਸੰਗਤ ਜੀ, ਗੁਰਬਾਣੀ ਦੇ ਅਨੁਸਾਰ ਮੱਥੇ ਦੇ ਲੇਖ ਸਾਡੇ ਕੀਤੇ ਪਿਛਲੇ ਕਰਮਾਂ ਦੇ ਹਿਸਾਬ ਨਾਲ ਬਣਦੇ ਹਨ, ਉਹਨਾਂ ਨੂੰ ਕੋਈ ਮੇਟ ਨਹੀਂ ਸਕਦਾ। ਕਰਮਾਂ ਦਾ ਫਲ ਹਰੇਕ ਨੂੰ ਭੋਗਣਾ ਹੀ ਪੈਂਦਾ ਹੈ। ਜੇ ਇਹ ਗੱਲਾਂ ਨਾ ਹੁੰਦੀਆਂ ਤਾਂ ਸਾਰਿਆਂ ਦੇ ਹੱਥਾਂ ਤੇ ਮੱਥੇ ਦੀਆਂ ਲਕੀਰਾਂ ਪਰਮਾਤਮਾ ਇੱਕੋ ਜਿਹੀਆਂ ਬਣਾਉਂਦਾ, ਪਰ ਇਸ ਤਰ੍ਹਾਂ ਨਹੀਂ ਹੁੰਦਾ। ਹਰੇਕ ਬੰਦੇ ਦੇ ਮਸਤਕ ਦੀ ਰੇਖਾ ਤੇ ਹੱਥ ਦੀਆਂ ਰੇਖਾਵਾਂ ਅਲੱਗ-ਅਲੱਗ ਹੁੰਦੀਆਂ ਹਨ। ਪਰ ਇੱਕ ਗੱਲ ਜ਼ਰੂਰ ਹੈ ਕਿ ਬਾਣੀ ਪੜ੍ਹਨ ਨਾਲ, ਪਾਠ ਕਰਨ ਨਾਲ ਤੇ ਗੁਰੂ ਘਰ ਦੀ ਸੇਵਾ ਕਰਨ ਨਾਲ ਇਹਨਾਂ ਤੋਂ ਮੁਕਤੀ ਮਿਲਦੀ ਹੈ। ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਨਾਲ ਹੀ ਬੰਦੇ ਦੇ ਮੱਥੇ ਦੀਆਂ ਪੁੱਠੀਆਂ ਲਕੀਰਾਂ ਸਿੱਧੀਆਂ ਹੋ ਜਾਂਦੀਆਂ ਹਨ। ਸੋ ਸਾਧ ਸੰਗਤ ਜੀ, ਪੰਡਤ ਨੇ ਮਾਤਾ ਜੀ ਨੂੰ ਦੱਸਿਆ ਕਿ ਤੁਹਾਡੇ ਲੇਖ ਵਿੱਚ ਸੰਤਾਨ ਨਹੀਂ ਹੈ। ਫਿਰ ਮਾਤਾ ਜੀ ਨੇ ਪੰਡਤ ਦੀ ਗੱਲ ਸੁਣ ਕੇ ਉਸ ਨੂੰ ਰੁਖਸਤ ਕੀਤਾ ਤੇ ਉਹਨਾਂ ਦੇ ਮਨ ਵਿੱਚ ਬੜੀ ਚਿੰਤਾ ਹੋਈ। ਇਸ ਗਮ ਵਿੱਚ ਉਹਨਾਂ ਦੇ ਚਿੱਤ ਨੂੰ ਰੋਗ ਲੱਗ ਗਿਆ। ਇੱਕ ਦਿਨ ਮਾਤਾ ਜੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਸ ਅਰਜ਼ ਕੀਤੀ ਕਿ ਹੇ ਸੱਚੇ ਪਾਤਸ਼ਾਹ, ਪੁੱਤਰ ਹੋਣ ਦਾ ਕੋਈ ਉਪਾਅ ਕਰੋ ਤਾਂ ਕਿ ਮੇਰੀ ਦੇਹ ਨੂੰ ਇਹ ਰੋਗ ਹਟੇ। ਗੁਰੂ ਜੀ ਨੇ ਮਾਤਾ ਜੀ ਦੀ ਗੱਲ ਸੁਣ ਕੇ ਬਚਨ ਕੀਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਵਾਓ ਤੇ ਕੜਾਹ ਪ੍ਰਸ਼ਾਦ ਕਰਵਾ ਕੇ ਅਰਦਾਸ ਕਰੋ।
ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਅਮਰ ਸਿਲਾ ਤੇ ਬੈਠ ਕੇ ਨਿਰੰਕਾਰ ਦਾ ਤਪ ਭਜਨ ਕੀਤਾ ਹੈ। ਉਸ ਦੇ ਆਧਾਰ ਦੇ ਆਸਰੇ ਸਾਡੇ ਸਰੀਰ ਵਿੱਚੋਂ ਨਿਰੰਕਾਰ ਜੀ ਸਾਹਿਬਜ਼ਾਦਾ ਪ੍ਰਗਟ ਹੋਏਗਾ। ਸ੍ਰੀ ਗੁਰੂ ਜੀ ਦਾ ਹੁਕਮ ਮੰਨ ਕੇ ਮਾਤਾ ਗੁਜਰੀ ਜੀ ਨੇ ਬੜੇ ਪ੍ਰੇਮ ਸਹਿਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਕਰਵਾਇਆ। ਪਾਠ ਕਰਵਾਉਣ ਦੇ ਪੰਜ ਛੇ ਦਿਨਾਂ ਬਾਅਦ ਮਾਤਾ ਜੀ ਦੇ ਸਰੀਰ ਅੰਦਰ ਸ਼੍ਰੀ ਸਾਹਿਬਜ਼ਾਦੇ ਜੀ ਦਾ ਆਸਣ ਆ ਕੇ ਸਥਿਤ ਹੋ ਗਿਆ। ਵੈਸਾਖ ਸੁਦੀ ਦੋ ਸੰਮਤ ਸਤਾਰਾਂ ਸੌ ਤੇਈ ਨੂੰ ਮਾਤਾ ਗੁਜਰੀ ਜੀ ਦੀ ਦੇਹ ਵਿੱਚ ਕੋਈ ਵੀ ਰੋਗ ਨਾ ਰਿਹਾ ਤੇ ਮਾਤਾ ਜੀ ਬੜੀ ਪ੍ਰਸੰਨਤਾ ਨੂੰ ਪ੍ਰਾਪਤ ਹੋਏ ਤੇ ਮਾਤਾ ਜੀ ਨੂੰ ਉਹਨਾਂ ਦੀ ਉਮਰ ਸੋਲਾਂ ਸਾਲ ਦੀ ਲੱਗੇ। ਇਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਕੇ ਬਾਗ ਪੰਜ ਮਹੀਨੇ ਰਹੇ। ਫਿਰ ਗੁਰੂ ਜੀ ਨੇ ਹੁਕਮ ਕੀਤਾ, ਅਸੀਂ ਪਿਛਲੇ ਜਨਮ ਵਿੱਚ ਪਟਨਾ ਸ਼ਹਿਰ ਵਿੱਚ ਤਪ ਕੀਤਾ ਸੀ, ਇਸ ਲਈ ਉੱਥੇ ਸਾਹਿਬਜ਼ਾਦਾ ਅਵਤਾਰ ਧਾਰੇਗਾ ਔਰ ਖਾਲਸਾ ਪ੍ਰਗਟ ਹੋਏਗਾ। ਗੁਰੂ ਜੀ ਦਾ ਇਤਨਾ ਹੁਕਮ ਸੁਣ ਕੇ ਮਾਤਾ ਜੀ ਨੇ ਬਖਤਮਲ ਤੇ ਹੋਰ ਸਿੱਖਾਂ ਸੰਤਾਂ ਭਗਤਾਂ ਨਾਲ ਅਰਜ਼ ਕੀਤੀ ਕਿ ਗੁਰੂ ਜੀ, ਤੁਸੀਂ ਪਿਛਲੇ ਜਨਮ ਵਿੱਚ ਕੈਸਾ ਤਪ ਕੀਤਾ ਸੀ, ਕਿਰਪਾ ਕਰਕੇ ਦੱਸੋ, ਅਸੀਂ ਸੁਣ ਕੇ ਬੜੇ ਪ੍ਰਸੰਨ ਹੋਵਾਂਗੇ। ਗੁਰੂ ਜੀ ਨੇ ਬਚਨ ਕੀਤਾ, ਜਦੋਂ ਮਹਿਖਾਸੁਰ ਦੈਂਤ ਨੇ ਦੇਵਤਿਆਂ ਦਾ ਰਾਜ ਖੋਹ ਕੇ ਬੜਾ ਹੰਕਾਰ ਪ੍ਰਾਪਤ ਕੀਤਾ ਸੀ ਤੇ ਦੇਵੀ ਦੇ ਨਾਲ ਯੁੱਧ ਕਰਨ ਲੱਗਿਆ ਸੀ ਤੇ ਇਹ ਚਾਹੁੰਦਾ ਸੀ ਕਿ ਮੈਂ ਦੇਵੀ ਨੂੰ ਜਿੱਤ ਕੇ ਆਪਣੇ ਮਹਿਲਾਂ ਵਿੱਚ ਲਿਆ ਕੇ ਇੱਕ ਬਲੀ ਪੁੱਤਰ ਪੈਦਾ ਕਰਾਂਗਾ, ਤਾਂ ਦੇਵੀ ਨੇ ਸ਼ਰਤ ਰੱਖੀ ਕਿ ਜੇ ਤੂੰ ਮੈਨੂੰ ਯੁੱਧ ਵਿੱਚ ਜਿੱਤ ਲਏਗਾ ਤਾਂ ਮੈਂ ਤੇਰੇ ਨਾਲ ਜਾਵਾਂਗੀ। ਉਸ ਤੋਂ ਬਾਅਦ ਬਹੁਤ ਭਿਆਨਕ ਯੁੱਧ ਹੋਇਆ ਤੇ ਇਸ ਯੁੱਧ ਵਿੱਚ ਦੇਵੀ ਲੜਦੀ ਲੜਦੀ ਥੱਕ ਗਈ ਤੇ ਅਲੋਪ ਹੋ ਗਈ। ਇਹ ਦੇਖ ਕੇ ਦੈਂਤਾਂ ਨੇ ਬੜਾ ਘਮਸਾਨ ਮਚਾਇਆ। ਦੇਵੀ ਭੱਜਦੀ ਭੱਜਦੀ ਸਾਡੀ ਸ਼ਰਨ ਵਿੱਚ ਆ ਗਈ, ਜਿੱਥੇ ਅਸੀਂ ਗੁਰੂ ਤੇ ਚੇਲਾ ਸ਼ੇਰ ਦੀ ਖਾਲ ਉੱਪਰ ਬੈਠ ਕੇ ਤਪ ਕਰ ਰਹੇ ਸਾਂ। ਤੇ ਫਿਰ ਦੈਂਤਾਂ ਨੇ ਆ ਕੇ ਸਾਨੂੰ ਪੁੱਛਿਆ ਕਿ ਸੱਚੀ ਸੱਚੀ ਦੱਸੋ, ਤੁਸੀਂ ਦੇਵੀ ਨੂੰ ਕਿੱਥੇ ਲੁਕਾਇਆ ਹੈ? ਇਸ ਤਰ੍ਹਾਂ ਕਰਕੇ ਉਹਨਾਂ ਨੇ ਸਾਨੂੰ ਬੜਾ ਦੁੱਖ ਦਿੱਤਾ। ਗੁਰੂ ਜੀ ਨੇ ਦੱਸਿਆ ਕਿ ਫਿਰ ਅਸੀਂ ਅਕਾਲ ਪੁਰਖ ਦਾ ਸਿਮਰਨ ਕੀਤਾ ਤੇ ਆਪਣੇ ਆਸਨਾਂ ਨੂੰ ਝਾੜਿਆ ਤੇ ਆਸਨ ਦੇ ਝਾੜਨ ਨਾਲ ਐਸੇ ਸ਼ੇਰ ਪੈਦਾ ਹੋਏ ਕਿ ਉਹਨਾਂ ਨੇ ਦੈਂਤਾਂ ਨੂੰ ਐਸਾ ਮਾਰਿਆ ਕਿ ਇੱਕ ਵੀ ਦੈਂਤ ਨਜ਼ਰ ਨਾ ਆਇਆ। ਅਸੀਂ ਪਰਮਾਤਮਾ ਦਾ ਧਿਆਨ ਧਾਰ ਕੇ ਬੈਠੇ ਰਹੇ ਤੇ ਇਹ ਸਾਰਾ ਕੁਝ ਦੇਖ ਕੇ ਦੇਵੀ ਬੜੀ ਪ੍ਰਸੰਨ ਹੋਈ ਤੇ ਪ੍ਰਸੰਨ ਹੋ ਕੇ ਦੇਵੀ ਨੇ ਕਿਹਾ ਕਿ ਕਲਯੁਗ ਵਿੱਚ ਤੁਹਾਡਾ ਪੰਥ ਚੱਲੇਗਾ, ਮੈਂ ਤੁਹਾਡੇ ਸਾਥ ਹੀ ਰਹਾਂਗੀ ਕਿਉਂਕਿ ਤੁਸੀਂ ਮੇਰੀ ਰੱਖਿਆ ਕੀਤੀ ਹੈ।
ਗੁਰੂ ਜੀ ਦੇ ਐਸੇ ਉੱਤਮ ਬਚਨ ਸੁਣ ਕੇ ਸਾਰੇ ਬਹੁਤ ਪ੍ਰਸੰਨ ਹੋਏ ਤੇ ਗੁਰੂ ਜੀ ਨੇ ਇਸ ਪ੍ਰਕਾਰ ਉੱਥੋਂ ਜਾਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਗੁਰੂ ਜੀ ਹਰ ਰੋਜ਼ ਦਰਬਾਰ ਲਗਾ ਕੇ ਸੰਗਤ ਨੂੰ ਦਰਸ਼ਨ ਦਿੰਦੇ ਸਨ। ਉਸ ਤੋਂ ਬਾਅਦ ਗੁਰੂ ਜੀ ਚੱਲ ਕੇ ਪ੍ਰਯਾਗਰਾਜ ਕਾਂਸ਼ੀ ਹੁੰਦੇ ਹੋਏ ਪਟਨਾ ਸ਼ਹਿਰ ਵਿੱਚ ਪਹੁੰਚ ਗਏ। ਪਟਨਾ ਸ਼ਹਿਰ ਤੋਂ ਬਾਅਦ ਗੁਰੂ ਜੀ ਢਾਕੇ ਵੱਲ ਸੰਗਤ ਦਾ ਉਧਾਰ ਕਰਨ ਲਈ ਚੱਲ ਪਏ। ਦਸਵੇਂ ਪਾਤਸ਼ਾਹ ਧੰਨ ਸ਼੍ਰੀ Guru Gobind Singh ਸਾਹਿਬ ਜੀ ਨੇ ਪਟਨਾ ਸ਼ਹਿਰ ਵਿੱਚ ਅਵਤਾਰ ਧਾਰਿਆ। ਗੁਰੂ ਜੀ ਦੇ ਅਵਤਾਰ ਧਾਰਨ ਨਾਲ ਦੇਵਤੇ, ਸਿੱਧ, ਗੁਪਤ ਪ੍ਰਗਟ, ਚਿੱਤਰਗੁਪਤ, ਔਲੀਏ, ਪੀਰ ਪੈਗੰਬਰ, ਪਸ਼ੂ, ਪੰਖੀ, ਜਿੰਨੇ ਵੀ ਇਸ ਬ੍ਰਹਿਮੰਡ ਦੇ ਜੀਵ ਸਨ, ਸਾਰਿਆਂ ਨੇ ਗੁਰੂ ਜੀ ਦੇ ਦਰਸ਼ਨ ਕਰਕੇ ਤ੍ਰਿਕਾਲ ਦ੍ਰਿਸ਼ਟੀ ਨੂੰ ਪ੍ਰਾਪਤ ਹੋਏ। ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਸਾਰੇ ਦੇਵਤੇ, ਪੀਰ, ਪੈਗੰਬਰ, ਦੇਵਤੇ ਸਾਰੇ ਰਲ ਕੇ ਗੁਰੂ ਜੀ ਦੇ ਚਰਨੀ ਲੱਗੇ। ਦੇਵਤਿਆਂ ਨੇ ਗੁਰੂ ਜੀ ਤੇ ਫੁੱਲਾਂ ਦੀ ਵਰਖਾ ਕੀਤੀ ਤੇ ਉਹਨਾਂ ਨੇ ਬਚਨ ਕੀਤਾ ਕਿ ਅੱਜ ਕਲਗੀਧਰ ਪਾਤਸ਼ਾਹ ਇਸ ਦੁਨੀਆ ਵਿੱਚ ਪ੍ਰਗਟ ਹੋਏ ਹਨ, ਜੋ ਸਾਰੇ ਸੰਸਾਰ ਦੇ ਜੀਵਾਂ ਦੇ ਪਾਪਾਂ ਦਾ ਨਾਸ਼ ਕਰਨ ਵਾਸਤੇ ਪ੍ਰਗਟ ਹੋਏ ਹਨ ਤੇ ਜਿਨ੍ਹਾਂ ਨੇ ਇੱਕ ਵੱਖਰਾ ਪੰਥ ਚਲਾਉਣਾ ਹੈ, ਜਿਸ ਦਾ ਨਾਮ ਹੋਏਗਾ ਖਾਲਸਾ ਪੰਥ। ਦਸਵੇਂ ਪਾਤਸ਼ਾਹ ਦਾ ਨਾਮ ਗੋਬਿੰਦ ਰਾਏ ਧਰਿਆ ਗਿਆ। ਜਦੋਂ ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਆਪਣੀ ਅਸਾਮ ਤੇ ਬੰਗਲਾਦੇਸ਼ ਦੀ ਯਾਤਰਾ ਤੋਂ ਵਾਪਸ ਆਏ ਤਾਂ ਆ ਕੇ ਉਹਨਾਂ ਨੇ ਬਾਲ ਗੋਬਿੰਦ ਰਾਏ ਜੀ ਦੇ ਦਰਸ਼ਨ ਕੀਤੇ ਤੇ ਬੜੇ ਪ੍ਰਸੰਨ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।